ਬਈ ਚਾਲਬਾਜ਼ ਬੇਈਮਾਨੀ ਤੋਂ ਬਾਜ਼ ਨਹੀਂ ਆਉਂਦੇ, ਇਹਨਾਂ ਨੂੰ ਚਾਹੀਦਾ ਹੁੰਦਾ ਹੈ ਬਸ ਇੱਕ ਮੌਕਾ। ਦੋਸਤੋ, ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਸਕੈਨਰ ਦੇ ਨਾਮ ਤੇ ਇੱਕ ਗਰੀਬ ਦੁਕਾਨਦਾਰ ਨੂੰ ਨੌਸਰਬਾਜ਼ ਦੇ ਗਿਆ ਹੈ ਧੋਖਾ। ਦੋਸਤੋ, ਮੱਕਾਰ ਵਿਅਕਤੀ ਦੇ ਗਿਆ ਹੈ ਧੋਖਾ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਆਪਾਂ ਕਿਸੇ ਦੁਕਾਨ ਤੇ ਜਾਂਦੇ ਹਾਂ ਤਾਂ ਉੱਥੇ ਕਈ ਵਾਰੀ ਦੇਖਦੇ ਹਾਂ ਕਿ ਵੱਡਾ ਵੱਡਾ ਕਰਕੇ ਲਿਖਿਆ ਹੁੰਦਾ ਹੈ, ਅੱਜ ਨਗਦ ਕੱਲ੍ਹ ਉਧਾਰ, ਉਧਾਰ ਬੰਦ ਹੈ ਜੀ। ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ, ਭਾਈ ਜੋ ਲੈਣਾ ਕੈਸ਼ ਲੈ ਲੈ, ਉਧਾਰ ਨਹੀਂ ਦੇਣਾ, ਕਿਉਂਕਿ ਉਧਾਰ ਤਾਂ ਪਹਿਲੇ ਹੀ ਬਹੁਤ ਫਸਿਆ ਹੋਇਆ। ਪਰ ਜਦ ਤੋਂ ਆਹ ਨਵੀਂ ਤਕਨੀਕ ਆਈ ਹੈ, ਕੈਸ਼ ਲੈਸ ਵਾਲਾ ਪ੍ਰਪੋਜ਼ਲ ਆਇਆ, ਬਹੁਤ ਸਾਰੇ ਲੋਕ ਐ ਫੋਨ ਤੇ ਦਿਖਾਉਂਦੇ ਆ ਜੀ ਪਾ ਤੇ ਟਰਾਂਸਫਰ ਕਰ ਦਿੱਤੇ, ਤੇ ਕਈ ਵੇਲੇ ਮਸ਼ਰੂਫ ਹੋਇਆ ਬੰਦਾ ਕਹਿੰਦਾ ਹਾਂ ਆ ਗਏ ਹੋਣੇ, ਪਰ ਬਾਅਦ ਚੋਂ ਪਤਾ ਲੱਗਦਾ ਕਿ ਸਕੈਨਰ ਦੇ ਨਾਮ ਤੇ ਉਹਨਾਂ ਨਾਲ ਠੱਗੀ ਹੋ ਗਈ ਹੈ, ਧੋਖੇਬਾਜ਼ੀ ਹੋ ਗਈ ਹੈ, ਕੋਈ ਮੱਕਾਰ ਸ਼ਾਤਰ ਵਿਅਕਤੀ ਉਹਨਾਂ ਨੂੰ ਚੂਨਾ ਲਾ ਗਿਆ। ਹੁਣ ਇਹੋ ਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਜੀ ਬੰਗਿਆਂ ਤੋਂ, ਕਜਲਾ ਰੋਡ ਤੋਂ, ਬਿੱਟੂ ਕਰਿਆਨਾ ਸਟੋਰ ਤੋਂ, ਜਿੱਥੇ ਦੁਕਾਨ ਤੇ ਇੱਕ ਬਜ਼ੁਰਗ ਔਰਤ ਮੌਜੂਦ ਸੀ ਤੇ ਇੱਕ ਸਿਆਣਾ ਜਿਹਾ ਭੋਲਾ ਜਿਹਾ ਮਲੂਕ ਜਿਹਾ ਬਣ ਕੇ ਸ਼ਾਤਰ ਚੋਰ ਦੁਕਾਨ ਤੇ ਆਂਦਾ, ਜਿਸ ਦੀ ਹਰਕਤ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ, ਜਿਸ ਦੀ ਧੋਖੇਬਾਜ਼ੀ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਤੋਂ ਦੇਸੀ ਘਿਓ ਤੇ ਹੋਰ ਕੀਮਤੀ ਸਮਾਨ ਲੈ ਜਾਂਦਾ, ਜਿਸ ਦੀ ਕੀਮਤ ਦੋ ਹਜ਼ਾਰ ਪੱਚੀ ਸੌ ਰੁਪਈਆ ਹੈ। ਉਹਨਾਂ ਲਈ ਕੀਮਤ ਬਹੁਤ ਵੱਡੀ ਹੈ, ਕਿਉਂਕਿ ਇੱਕ ਇੱਕ ਰੁਪਏ ਦਾ ਸਮਾਨ ਵੇਚ ਕੇ ਤੁਹਾਨੂੰ ਪਤਾ ਕਰਿਆਨੇ ਵਾਲੇ ਜਿਹੜੇ ਆਪਣਾ ਘਰ ਪੂਰਾ ਕਰਦੇ ਔਰ ਉਹਦੇ ਵਿੱਚ ਪੜਤਾ ਵੀ ਬਹੁਤ ਘੱਟ ਹੁੰਦਾ। ਤਾਂ ਉਹ ਕਹਿੰਦੇ ਕਿ ਜੀ ਸਾਨੂੰ ਕਹਿੰਦਾ ਕਿ ਸਕੈਨਰ ਵਿੱਚ ਪੈਸੇ ਪਾ ਦਿੱਤੇ ਆ, ਲੇਕਿਨ ਉਸ ਮੱਕਾਰ ਵਿਅਕਤੀ ਨੇ ਇੱਕ ਰੁਪਈਆ ਵੀ ਨਹੀਂ ਪਾਇਆ ਤੇ ਸਾਡੇ ਨਾਲ ਧੋਖਾ ਕਰਕੇ ਚਲਾ ਗਿਆ। ਉਸ ਦੀ ਤਸਵੀਰ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ। ਉਹ ਕਹਿੰਦੇ ਤਿੰਨ ਚਾਰ ਦਿਨ ਹੋ ਗਏ ਅਸੀਂ ਉਡੀਕ ਲਾ ਕੇ ਬੈਠੇ ਹਾਂ, ਪੋਟਿਆਂ ਤੇ ਦਿਨ ਗਿਣ ਰਹੇ ਹਾਂ ਕਿ ਸ਼ਾਇਦ ਉਸ ਦੀ ਜ਼ਮੀਰ ਜਾਗੇਗੀ ਤੇ ਵਾਪਸ ਆਏਗਾ, ਲੇਕਿਨ ਕਹਿੰਦੇ ਕਿ ਉਹ ਨੌਸਰਬਾਜ਼ ਵਾਪਸ ਨਹੀਂ ਆਇਆ। ਤਾਂ ਹੁਣ ਸਾਨੂੰ pb ਬੱਤੀ ਦੀ ਮਦਦ ਚਾਹੀਦੀ ਹੈ ਤਾਂ ਜੋ ਇਸ ਸ਼ਾਤਰ ਵਿਅਕਤੀ ਦੀ ਪਹਿਚਾਣ ਕੀਤੀ ਜਾ ਸਕੇ ਤੇ ਇਸ ਦੀ ਤਸਵੀਰ ਵੀ ਕਹਿੰਦੇ ਨਸ਼ਰ ਕਰੋ ਤਾਂ ਜੋ ਕਿਸੇ ਹੋਰ ਨਾਲ ਧੋਖਾ ਨਾ ਕਰੇ। ਤਾਂ ਸਕਰੀਨ ਤੇ ਇਸ ਵਿਅਕਤੀ ਦੀ ਤਸਵੀਰ ਚੱਲ ਰਹੀ ਹੈ ਜਿਸ ਨੇ ਬਿੱਟੂ ਕਰਿਆਨਾ ਸਟੋਰ ਤੇ ਜਾ ਕੇ ਸਮਾਨ ਲਿਆ। ਔਰਤ ਨੂੰ, ਗਰੀਬ ਔਰਤ ਨੂੰ, ਦੁਕਾਨਦਾਰ ਔਰਤ ਨੂੰ ਬਹਿਲਾ ਫੁਸਲਾ ਕੇ, ਬੇਵਕੂਫ ਬਣਾ ਕੇ ਇਹ ਕਿਹਾ ਕਿ ਜੀ ਮੈਂ ਸਕੈਨਰ 'ਚ ਪੈਸੇ ਪਾ ਦਿੱਤੇ ਆ, ਲੇਕਿਨ ਸਕੈਨਰ 'ਚ ਪੈਸਾ ਕੋ ਨਹੀਂ ਪਾਇਆ, ਕੋ ਪੈਸਾ ਨਹੀਂ ਪਾਇਆ। ਤਾਂ ਹੁਣ ਇੱਕ ਵਾਰ ਦੁਕਾਨਦਾਰ ਦੀ ਜਿਹੜੀ ਬੇਨਤੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸਾਡੀ ਦੁਕਾਨ ਬਿੱਟੂ ਕਰਿਆਨਾ ਸਟੋਰ ਦੇ ਨਾਂ 'ਤੇ ਮੁਹੱਲਾ ਮੁਕਤਪੁਰਾ, ਨੀਅਰ ਸਤਲੁਜ ਸਕੂਲ, ਕਜਲਾ ਰੋਡ, banga ਵਿੱਚ ਹੈ।
ਚਾਰ ਤੋਂ ਪੰਜ ਦਿਨ ਪਹਿਲਾਂ ਸਾਡੇ ਕੋਲ ਵੀਹ ਤੋਂ ਪੱਚੀ ਸਾਲ ਦਾ ਕੋਈ ਨੌਜਵਾਨ ਮੇਰੀ ਵਾਈਫ ਦੇ ਕੋਲੋਂ ਦੇਸੀ ਘੇ ਅਤੇ ਕੁਛ ਹੋਰ ਕੀ- ਕੀਮਤੀ ਸਮਾਨ ਲੈ ਕੇ, ਦੋ ਹਜ਼ਾਰ ਪੱਚੀ ਸੌ ਦੀ ਕੀਮਤ ਬਣੀ ਸੀ, ਜਿਹੜਾ ਉਹ ਸਾਡੇ ਸਕੈਨਰ 'ਤੇ ਉਹਨੇ ਪੈਸੇ ਪਾਏ, ਪਰ ਸਾਡੇ ਸਕੈਨਰ 'ਤੇ ਅ, ਸਾਡੇ ਖਾਤੇ ਵਿੱਚ ਨਹੀਂ ਟ੍ਰਾਂਸਫਰ ਹੋਏ ਅਤੇ ਉਹ ਬੰਦਾ ਕਹਿੰਦਾ ਸੀ ਵੀ ਦੁਬਾਰਾ ਅਸੀਂ ਦੁਬਾਰਾ ਫਿਰ ਕਰ ਦੇਵਾਂਗੇ ਆ ਕੇ, ਪਰ ਉਹ ਸਾਡੇ ਕੋਲ ਚਾਰ ਤੋਂ ਪੰਜ ਦਿਨ ਦੀ ਵੇਟ ਕਰਨ ਤੋਂ ਬਾਅਦ ਵੀ ਸਾਡੇ ਕੋਲ ਨਹੀਂ ਪਹੁੰਚਿਆ, ਜਿਸ ਕਰਕੇ ਸਾਨੂੰ ਇਹ ਕਦਮ ਉਠਾਉਣਾ ਪਿਆ। ਇਹ ਸਾਡੇ ਕੋਲ ਪ੍ਰੂਫ ਸਾਡੇ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੈ ਅਤੇ ਅਸੀਂ ਉਹ ਚਾਹੁੰਦੇ ਹਾਂ ਵੀ ਸਾਡੇ ਤੋਂ ਇਲਾਵਾ ਕਿਸੇ ਹੋਰ ਦੇ ਨਾਲ ਇਹ ਸਕੈਮ ਨਾ ਕੀਤਾ ਹੋਵੇ। ਅਸੀਂ ਧੰਨਵਾਦ ਕਰਦੇ ਹਾਂ ਪੀ ਬੀ ਬੱਤੀ Nawanshahr ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਇਹ ਵੀਡੀਓ ਲੋਕਾਂ ਤੱਕ ਪਹੁੰਚਾਈ ਹੈ।